ਜੀ, ਤੇ ਅੱਜ ਆਪਾਂ ਪਾਠ ਪੜ੍ਹਦੇ ਹਾਂ ਜੀ ਮਾਂ ਦੀ ਦੇਣ। ਇਹ ਜੀ ਮਾਂ ਦਾ ਕੀ ਬੱਚਿਆਂ ਨਾਲ ਪਿਆਰ ਹੈ, ਇਸ ਤੋਂ ਆਪਾਂ ਨੂੰ ਸਾਰੀ ਜਾਣਕਾਰੀ ਮਿਲੇਗੀ। ਆਪਣਾ ਮਾਂ ਕਿੰਨਾ ਖਿਆਲ ਕਰਦੀ ਹੈ ਆਪਣੇ ਬੱਚਿਆਂ ਦਾ, ਤੇ ਆਪਾਂ ਨੂੰ ਮਾਂ ਪਿਓ ਦੀ ਇੱਜ਼ਤ ਕਰਨੀ ਚਾਹੀਦੀ ਹੈ ਜੀ। ਇਹ ਜੀ ਜ਼ਰੂਰ ਆਪਣੇ ਬੱਚਿਆਂ ਨੂੰ ਸੁਣਾਓ ਤੇ ਉਹਨਾਂ ਨੂੰ ਸਮਝਾਓ ਜੀ, ਤਾਂ ਜੋ ਅੱਜ ਦੀ ਪੀੜ੍ਹੀ ਆਪਣੇ ਮਾਂ ਪਿਓ ਦੀ ਇੱਜ਼ਤ ਕਰ ਸਕੇ। ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਇਸ ਨੂੰ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਮਾਂ ਦੀ ਦੇਣ। ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ, ਲੱਖ ਔਕੜਾਂ ਸਿਰ ਸਹਾਰਦੀ ਏ। ਕਦੀ ਅੱਕਦੀ ਥੱਕਦੀ ਮੋਲ ਨਹੀਂ, ਚੁੰਮ ਚੱਟ ਕੇ ਬੱਚਿਆਂ ਨੂੰ ਪਾਲਦੀ ਏ। ਜਦੋਂ ਜਿੱਦ ਕਰੇ ਜਾਂ ਫਿਰ ਰੋਵੇ ਬੱਚਾ, ਬੜੇ ਪਿਆਰ ਨਾਲ ਚੁੱਪ ਕਰਾਉਂਦੀ ਏ। ਰਤਾ ਮੱਥੇ ਤੇ ਵੱਟ ਨਾ ਪੈਣ ਦਿੰਦੀ, ਦੇ ਕੇ ਲੋਰੀਆਂ ਉਹਨਾਂ ਨੂੰ ਸਵਾਲਦੀ ਏ। ਸਦਾ ਗਿੱਲੀ ਥਾਂ ਤੇ ਆਪ ਸੌਂਦੀ, ਸੁੱਕੀ ਥਾਂ ਤੇ ਬੱਚਿਆਂ ਨੂੰ ਪਾਉਂਦੀ ਏ। ਦੇਖ ਦੇਖ ਕੇ ਬੱਚੇ ਨੂੰ ਖੁਸ਼ ਹੋਵੇ, ਰੀਝਾਂ ਸੱਧਰਾਂ ਨਾਲ ਉਸਨੂੰ ਪਾਲਦੀ ਏ। ਜਦੋਂ ਰਿੜ੍ਹਨ ਤੇ ਬੱਚਾ ਆ ਜਾਂਦਾ, ਮਗਰ ਮਗਰ ਉਸ ਦੇ ਜਾਂਵਦੀ ਏ। ਤੁਰਨ ਫਿਰਨ ਤੇ ਬੱਚਾ ਜਦੋਂ ਆ ਜਾਂਦਾ, ਜੱਫੀ ਪਾਉਣ ਲਈ ਬਾਹਾਂ ਫੈਲਾਉਂਦੀ ਏ। ਜਦੋਂ ਪੜ੍ਹਨ ਲਈ ਬੱਚਾ ਸਕੂਲ ਜਾਂਦਾ, ਨਵਾ ਧੁਆ ਕੇ ਸੋਹਣਾ ਬਣਾਉਂਦੀ ਏ, ਨਵਾ ਧੁਆ ਕੇ ਸੋਹਣਾ ਬਣਾਉਂਦੀ ਏ। ਫਿਰ ਬਸਤਾ ਹੈ ਤੇ ਉਸਦਾ ਤਿਆਰ ਕਰਦੀ, ਕਿਤਾਬਾਂ ਕਾਪੀਆਂ ਨਾਲ ਸਜਾਉਂਦੀ ਏ। ਜਦੋਂ ਬੱਸ ਹੈ ਹਾਰਨ ਬਾਹਰ ਦੇਵੇ, ਉਹ ਉਹਨੂੰ ਖੁਦ ਜਾ ਬੱਸ ਚੜ੍ਹਾਉਂਦੀ ਏ। ਜਦ ਤੱਕ ਪੜ੍ਹ ਕੇ ਸਕੂਲੋਂ ਨਹੀਂ ਆ ਜਾਂਦਾ, ਰਾਹ ਤੱਕਦੀ ਸਮਾਂ ਲੰਘਾਉਂਦੀ ਏ। ਥੋੜ੍ਹੀ ਦੇਰ ਕਿਧਰੇ ਉਹਨੂੰ ਦੇਰ ਲੱਗੇ, ਮੁੜ ਮੁੜ ਦਰਵਾਜ਼ੇ ਵੱਲ ਜਾਂਵਦੀ ਏ। ਫਿਕਰ ਕਰਦੀ ਉੱਭੇ ਸਾਹ ਲੈਂਦੀ, ਮਨ ਵਿੱਚ ਕਿੰਨੀਆਂ ਹੀ ਗੱਲਾਂ ਲਿਆਂਵਦੀ ਏ। ਦੁੱਖ ਰੋਗ ਤੇ ਜੇ ਕਦੇ ਕੋਈ ਆ ਜਾਵੇ, ਸੁੱਖਾਂ ਸੁੱਖ ਦੀ ਰੱਬ ਧਿਆਂਵਦੀ ਏ। ਦਵਾ ਦਾਰੂ ਦੇਣ ਤੋਂ ਢਿੱਲ ਨਹੀਂ ਕਰਦੀ, ਪੈਸਾ ਪਾਣੀ ਵਾਂਗ ਵਹਾਉਂਦੀ ਏ। ਪੜ੍ਹ ਲਿਖ ਕੇ ਜਦੋਂ ਜਵਾਨ ਹੁੰਦਾ, ਕੰਮ ਕਾਰ ਲਈ ਟੱਕਰਾਂ ਮਾਰਦੀ ਏ। ਜਦੋਂ ਵਿਆਹ ਦੇ ਯੋਗ ਹੋ ਜਾਂਦਾ, ਕਹਾਣੀ ਬੰਨੋ ਨੂੰ ਘਰ ਲਿਆਂਵਦੀ ਏ। ਜਦੋਂ ਪੋਤਰੇ ਪੋਤਰੀਆਂ ਹੋ ਜਾਂਦੇ, ਨਾਲ ਪਿਆਰ ਦੇ ਉਹਨਾਂ ਨੂੰ ਪਾਲਦੀ ਏ। ਸਖਿਆਦਾਇਕ ਸਿੱਖਿਆਦਾਇਕ ਕਹਾਣੀਆਂ ਸੁਣਾ ਕੇ ਤੇ ਨੀਂਦ ਮਿੱਠੜੀ ਜਿਹੀ ਲਿਆ ਸੁਲਾਉਂਦੀ ਏ। ਉਹ ਪੁੱਤਰ ਜਦ ਮਾਂ ਨੂੰ ਦੇਣ ਧੱਕਾ, ਹੋ ਕੁਝ ਨਾ ਮਾੜਾ ਸੁਣਾਉਂਦੀ ਏ।
ਨੂੰਹ ਪੁੱਤਰ ਜਦ ਮਾਂ ਨੂੰ ਦੇਣ ਧੱਕਾ, ਉਹ ਕੁਝ ਨਾ ਮਾੜਾ ਸੁਆ ਸੁਣਾਵਦੀ ਏ। ਲੱਕੜਾਂ ਵਿੱਚ ਨਹੀਂ ਜਦ ਤੱਕ ਚਲੀ ਜਾਂਦੀ, ਉਹਦੇ ਘਰ ਦੀ ਸੁੱਖ ਮਨਾਵਦੀ ਏ। ਗੱਲ ਧਿਆਨ ਨਾਲ ਸੁਣੋ ਪਿਆਰੇ ਬੱਚਿਓ, ਮਾਤਾ ਪਿਤਾ ਨੂੰ ਸਦਾ ਪਿਆਰ ਦੇਵੋ। ਤੁਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਰੂਪ ਰੱਬ ਦਾ ਸਮਝ ਸਤਿਕਾਰ ਦੇਵੋ। ਇਹ ਸੀ ਜੀ ਸਾਡੀ ਅੱਜ ਦੀ ਪਾਠ ਮਾਂ ਦੀ ਦੇਣ। ਇਹ ਜੀ ਜਿਹੜੇ ਮਾਂ ਨੂੰ ਪਿਆਰ ਕਰਦੇ ਹਨ, ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਆਪਣੀ ਮਾਂ ਵਾਸਤੇ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।